ਕੀ ਹਾਲ ਚਾਲ ਗਾਇਸ ਤੁਹਾਡਾ ਸਾਰਿਆਂ ਦਾ ਜੀ? ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਬੰਨ੍ਹੀ ਹੈ ਫਿਰ ਤੋਂ ਨਿੱਕੀ ਪੱਗ ਕੀਤੀ। ਅੱਜ ਸਾਡਾ ਹੈਗਾ ਹੈ ਸਕੂਲ ਦਾ ਪਹਿਲਾ ਦਿਨ, ਮਤਲਬ ਪੇਪਰਾਂ ਤੋਂ ਬਾਅਦ, ਫਸਟ ਟਰਮ ਦੇ ਪੇਪਰਾਂ ਤੋਂ ਬਾਅਦ ਪਹਿਲਾ ਦਿਨ ਹੈ। ਤੇ ਹੁਣ ਮੈਂ ਰੈਡੀ ਹੋ ਚੁੱਕਾ, ਫੁੱਲ ਔਨ ਸਕੂਲ ਲਈ ਰੈਡੀ ਹਾਂ ਮੈਂ। ਪੱਗ ਵੀ ਬੱਝ ਚੁੱਕੀ ਹੈ, ਵਰਦੀ ਪੈ ਚੁੱਕੀ ਹੈ, ਆ ਬੂਟ ਬਾਟ ਪਾਉਣੇ ਆ। ਟੀਵੀ ਮੈਂ ਘੱਟ ਹੀ ਵੇਖਣਾ। ਤੇ ਬਾਹਰ ਮੌਸਮ ਚੈੱਕ ਕਰੋ ਗਾਇਸ, ਓਏ ਹੋਏ, ਕਿਆ ਤੂਫਾਨੀ ਆ ਗਿਆ ਗਾਇਸ, ਬੜਾ ਵਧੀਆ ਗਾਇਸ ਮੌਸਮ ਹੋਇਆ। ਹੁਣ ਆਪਾਂ ਤੁਹਾਨੂੰ ਗਾਇਸ ਮਿਲਦੇ ਆ ਸਿੱਧਾ ਹੀ ਸਕੂਲੋਂ ਆ ਕੇ। ਬਾਏ। ਕੀ ਹਾਲ ਚਾਲ ਦੋਸਤੋ, ਆ ਚੁੱਕਾ ਮੈਂ ਸਕੂਲੋਂ ਤੇ ਸਕੂਲੋਂ ਆ ਕੇ ਮੈਂ ਹੁਣ ਬੰਨ੍ਹਣ ਲੱਗਾ ਪਰਨਾ ਕਾਲਾ ਤੇ ਵੀ ਸ਼ੇਪ ਦਾ ਪਰਨਾ ਬੰਨ੍ਹਾਂਗਾ। ਫਿਰ ਬੰਨ੍ਹ ਕੇ ਤੇ ਮੇਰਾ ਦਿਲ ਕਰਨ ਡਿਆ ਸੀ ਅੱਜ ਜੂਸ ਪੀਵਾਂ, ਫਿਰ ਪੀਂਦੇ ਆ ਗਾਇਸ ਜੂਸ ਘਰੇ ਬਣਾ ਕੇ। ਪਹਿਲਾਂ ਬੰਨ੍ਹ ਲਈਏ ਪਰਨਾ। ਗਾਇਸ, ਆਪਾਂ ਬੰਨ੍ਹ ਲਿਆ ਨਿੱਕਾ ਜਿਹਾ ਪਰਨਾ ਤੇ ਪਰਨਾ ਬੰਨ੍ਹ ਲਿਆ ਹੈ ਤੇ ਅੱਜ ਥੋੜ੍ਹਾ ਜਿਹਾ ਨਿੱਕਾ ਬੱਝਾ ਹੋਰ, ਚਲੋ ਕੋਈ ਗੱਲ ਨਹੀਂ, ਬੱਝ ਜਾਂਦਾ ਹੁੰਦਾ ਕਦੀ ਕਦਾਈ। ਤੇ ਹੁਣ ਪੀਣ ਲੱਗਦੇ ਆ ਜੂਸ, ਫਿਰ ਜਾਂਦੇ ਆ ਟਿਊਸ਼ਨ ਤੇ। ਘੰਟਾ, ਅੱਧਾ ਘੰਟਾ ਰਹਿ ਚੁੱਕਾ ਹੈ ਤੇ ਸ਼ੇਪ ਕਾਇਮ ਹੈ, ਜਿੱਦਾਂ ਦੀ ਹੁੰਦੀ ਆ ਆਪਣੀ ਪਰਨੇ ਦੀ ਸ਼ੇਪ, ਉੱਦਾਂ ਦੀ ਆ। ਹੁਣ ਆਪਾਂ ਬਣਾਉਣੇ ਆ ਜੂਸ ਤੇ ਫਿਰ ਪੀ ਕੇ ਚੱਲਦੇ ਆ ਟਿਊਸ਼ਨ ਤੇ। ਬਾਏ। ਗਾਇਸ, ਹੁਣ ਆਪਾਂ ਬਣਾਉਣ ਲੱਗੇ ਆ ਜੂਸ ਤੇ ਪਰ ਉਹ ਨਿੱਕੀ ਜਿਹੀ ਮਿਕਸੀ ਤੇ ਹੋਣਾ ਸੀ ਕੁਛ, ਫਿਰ ਮੈਂ ਵੱਡਾ ਮੱਗ ਫੜ ਲਿਆ, ਮੱਗ ਵੱਡਾ ਲੈ ਲਿਆ ਏ ਤੇ ਹੁਣ ਆਪਾਂ ਵਿੱਚ ਬਣਾਉਣੇ ਆ। ਉਹ ਇਹਨੂੰ ਕਿੱਦਾਂ ਭੁੱਲ ਗਈ ਯਾਰ ਪਲੱਗ ਨੂੰ ਲਾਉਣਾ, ਤੇ ਤਾਂ ਹੀ ਆਖਾਂ ਚੱਲੀ ਨਹੀਂ, ਬੜੂਮ ਬੜੂਮ ਨਹੀਂ ਹੋਇਆ। ਹੁਣ ਹੋਊਗਾ, ਹੁਣ ਚੱਲ ਪਈ ਏ। ਹੁਣ ਆਪਾਂ ਪਾਉਣੇ ਆ, ਬਣਾਉਣੇ ਆ। ਜੂਸ ਹੋ ਚੁੱਕਾ ਹੈ ਤਿਆਰ। ਬਾਇਓ ਭੁੱਲਰ ਬਾਈ ਹੁਣੀ। ਉਹ ਗਲਤ ਬੋਲਤਾ, ਜਿੱਦਾਂ ਵੀ ਬੋਲਤਾ ਸੀ, ਆਪਾਂ ਕੀ ਲੈਣਾ। ਹੁਣ ਪਿਆਉਂਦੇ ਆ ਮੰਮਾ ਜੀ ਨੂੰ ਤੇ ਆ ਰਿਹਾ ਜੂਸ ਤੇ ਉੱਤੇ ਥੋੜ੍ਹੀ ਜਿਹੀ ਡੈਕੋਰੇਟ ਕਰਨ ਲਈ ਆਪਾਂ ਬੂਰਾ ਪਾ ਦਿੰਦੇ ਹਾਂ। ਇਹ ਹੁੰਦਾ ਗਾਇਸ ਕੋਕੋਨਟ ਬੂਰਾ। ਚਲੋ ਗਾਇਸ, ਦੇ ਕੇ ਆਉਂਦੇ ਮੰਮਾ ਨੂੰ, ਫਿਰ ਆਪ ਪੀਂਦੇ ਆ, ਪੀ ਕੇ ਫਿਰ ਚੱਲਦੇ ਆ ਗਾਇਸ ਟਿਊਸ਼ਨ ਤੇ। ਗਾਇਸ, ਮੈਂ ਚੱਲਾਂ ਟਿਊਸ਼ਨ ਤੇ, ਹੁਣ ਤੁਹਾਨੂੰ ਮਿਲਦਾ ਆ ਕੇ, ਸ਼ਾਇਦ ਕਲੋਨੀਆਂ 'ਚ ਮਿਲੀਏ ਅੱਜ ਤੁਹਾਨੂੰ। ਬਾਏ। ਹੈਲੋ ਗਾਇਸ, ਆਪਾਂ ਆ ਚੁੱਕੇ ਆ ਟਿਊਸ਼ਨ ਤੋਂ ਪੜ੍ਹ ਪੁੜ੍ਹ ਕੇ ਤੇ ਪੱਡਾਂ ਦਾ ਮੇਲਾ ਲੱਗਣ ਹੀ ਡਿਆ ਵਾ, ਥੋੜ੍ਹਾ ਜਿਹਾ ਰਹਿ ਗਿਆ ਲੱਗਣ ਵਾਲਾ। ਤੇ ਹੁਣ ਆਪਾਂ ਚੱਲਦੇ ਆ ਮੰਡੀ ਮੇਲਾ ਦੇਖਣ, ਜੇ ਲੱਗਾ ਠੀਕ ਆ, ਨਹੀਂ ਲੱਗਾ ਤੇ ਏਦਾਂ ਵੀ ਰਹਿਣ ਦਿੰਦੇ ਆ।
vlogger ਜੀ।
ਕੀ ਹਾਲ ਆ?
ਵਧੀਆ vlogger ਸਾਹਿਬ, ਕੀ ਹਾਲ ਚਾਲ? ਕਿੰਨੇ ਕੁ ਸਬਸਕ੍ਰਾਈਬਰ ਹੋ ਗਏ vlogger?
101।
ਹਾਂ, ਵਧੀਆ। ਉਹ ਹੱਸਣ ਵਾਲੀ ਕਿਹੜੀ ਗੱਲ ਆ, ਪ੍ਰੋਗਰੈਸ ਵਧੀਆ ਹੋਈ ਆ।
ਹਾਂ।
ਹੋ ਗਿਆ ਕੰਮ।
ਹਾਂਜੀ ਭੁੱਲਰ ਸਾਹਿਬ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਇੱਕ ਸਬਸਕ੍ਰਾਈਬਰ ਹੋ ਗਿਆ ਤੁਹਾਨੂੰ।
ਹੁਣ ਕਹਿੰਦੇ ਆਪਾਂ ਤੁਹਾਨੂੰ ਮਿਲਦੇ ਸਿੱਧਾ ਹੀ।
ਭਾਈ।
ਹਾਏ ਹਾਏ।
ਨਵੀਂ ਸਕੂਟਰੀ ਆ ਬੈਟਰੀ ਵਾਲੀ।
ਬੈਟਰੀ ਵਾਲੀ, ਹੁਣ ਇਹਦਾ ਚਲਾਨ ਨਹੀਂ ਨਾ ਹੈਗਾ, ਤਾਂ ਕਰਕੇ ਕਢਾ ਲਈ ਆ।
ਤਾਂਹੀਓ ਲੈਂਦੀ ਆ।
ਆਹੋ, ਫਾਇਦਾ ਹੀ ਬੜਾ।
ਕਰਨਾ ਆ ਗਿਆ।
ਆਇਓ ਕਿਹੜੀ ਏ।
ਬਸ ਆ ਗਏ ਮੰਡੀ, ਮੇਲਾ ਵੇਖਣ ਚੱਲੇ ਹਾਂ ਮੈਂ।
ਮੇਲਾ ਵੇਖਣ ਚੱਲੇ।
ਟੈਂਟ ਬਣਦੀ।
ਆਪਾਂ ਵੀ ਚੱਲੀਏ। ਚਲੋ ਚੰਗਾ ਭਾਈ।
ਗਾਇਜ਼, ਹੁਣ ਆਪਾਂ ਤੁਹਾਨੂੰ ਸਿੱਧਾ ਮਿਲਦੇ ਆ ਮੰਡੀ ਜਾ ਕੇ। Bye guys. ਆ ਚੁੱਕੇ ਆ ਦਾਣਾ ਮੰਡੀ ਤੇ ਚੈੱਕ ਕਰੋ ਕਿੰਨੇ ਜਾਣੇ ਆਉਂਦੇ ਨੇ ਖੇਡਣ। ਸਾਰੀ ਮੰਡੀ ਬੱਚਿਆਂ ਵੱਡਿਆਂ ਨਾਲ ਹੀ ਭਰੀ ਪਈ ਆ, ਵੱਡੇ ਬੱਚੇ, ਨਿੱਕੇ ਬੱਚੇ ਸਾਰੇ ਹੀ। ਤੇ ਚੈੱਕ ਕਰੋ ਗਾਇਜ਼, ਬੈਟਿੰਗ ਬੋਲਿੰਗ ਹੁੰਦੀ ਹੈ। ਪਲੇਅਰ ਚੈੱਕ ਕਰੋ ਗਾਇਜ਼। ਗਾਇਜ਼, ਹੁਣ ਆਪਾਂ ਸਿੱਧਾ ਜਾਂਦੇ ਆ ਸਬਜ਼ੀ ਮੰਡੀ, ਉੱਥੇ ਆ ਉਧਰਲੀ ਸਾਈਡ, ਆਪਾਂ ਨੂੰ ਉਧਰ ਜਾਣਾ ਪੈਣਾ। ਇਹ ਉਹ ਉਧਰਲੀ ਮੰਡੀ, ਉਹ ਤੋਂ ਵੀ ਅਗਾੜੀ। ਹੁਣ ਆਪਾਂ ਜਾਂਦੇ ਆ, ਕਸਰਤ ਹੋਊਗੀ ਨਾਲੇ ਹੁਣ ਆਪਾਂ। ਤੇ ਆਓ ਵੇਖੋ, ਸੁੱਖੀ ਹੋਣੀ ਫੇਰ ਆ ਚੁੱਕੇ ਨੇ ਸਕੂਟਰੀ ਦੇ ਨਜ਼ਾਰੇ ਲੈਂਦੇ ਲੈਂਦੇ, ਕਿਉਂਕਿ ਇਹਦਾ ਚਲਾਨ ਹੈ ਨਹੀਂ। ਹੁਣ ਆਪਾਂ ਤੁਹਾਨੂੰ ਸਿੱਧਾ ਮਿਲਦੇ ਆ ਮੇਲੇ 'ਚ ਜਾ ਕੇ।
ਡਰਾਈਵਰ ਤੁਹਾਡੇ ਬੜੇ ਆ ਤੇ ਫਿਰ ਪੈਸੇ ਪੂਸੇ ਨੂੰ ਦਿਓ ਯਾਰ 40।
ਚੈੱਕ ਕਰੋ, ਮੇਲਾ ਲੱਗ ਚੁੱਕਾ ਏ। ਮੈਨੂੰ ਲੱਗਾ ਨਹੀਂ ਲੱਗਾ ਹੋਣਾ। ਹੁਣ ਚੱਲਦੇ ਆ ਅੰਦਰ, ਚੈੱਕ ਕਰਕੇ ਆਉਂਦੇ। ਉਦਾਂ ਐਤਵਾਰ ਨੂੰ ਝੂਟੇ ਝਾਟੇ ਲਵਾਂਗੇ, ਅੱਜ ਨਹੀਂ ਅਜੇ ਲੈਣੇ ਅੱਜ, ਕਿਉਂਕਿ ਕੋਈ ਯਾਰ ਨਹੀਂ ਆ। ਹੁਣ ਆਪਾਂ ਤੁਹਾਨੂੰ ਸਿੱਧਾ ਮਿਲਦੇ ਆ ਅੰਦਰ ਜਾ ਕੇ। ਵੀ ਆ ਚੁੱਕਾ ਹੈ ਅੱਜ ਸਾਡੇ ਨਾਲ ਮੇਲੇ ਤੇ। ਤੇ ਹੁਣ ਆਪਾਂ ਚੱਲਦੇ ਆ। ਆਹ ਵੇਖੋ, ਸੁੱਖਾ ਵੀ ਆ ਚੁੱਕਾ ਹੈ, ਸਾਰੇ ਹੀ ਆ ਚੁੱਕੇ ਨੇ ਅੱਜ ਤੇ। ਓਏ ਹੋਏ, ਉਹ ਵੀ ਉਹ ਮਾਮਾ ਸਕੂਟਰੀ ਚੁੱਕੀ ਜਾਣੀ ਆ। ਹੁਣ ਗਾਇਜ਼, ਆਪਾਂ ਫ੍ਰੀ ਦੇ ਵਿੱਚ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਆ। ਜੇ ਤੇ ਜਾਇਆ ਗਿਆ ਫਿਰ ਤੇ ਠੀਕ ਆ, ਤੇ ਜੇ ਨਾ ਜਾ
ਗੱਲ ਸੁਣੋ ਓਏ ਗਾਇਸ।
ਫ੍ਰੀ ਐਂਟਰੀ, ਓ ਪਾ ਫ੍ਰੀ ਐਂਟਰੀ ਹੋਇਆ। ਆ ਚੈੱਕ ਕਰ ਗਾਇਸ, ਫ੍ਰੀ ਐਂਟਰੀ ਆ ਤੇ ਅੱਜ ਸਾਡੇ ਅਨੀਕੇਤ ਵੀਰ ਨੂੰ ਕਿੰਨੀ ਖੁਸ਼ੀ ਚੜ੍ਹੀ ਹੋਈ ਹੈ।
ਫ੍ਰੀ ਫ੍ਰੀ।
ਫ੍ਰੀ ਐਂਟਰੀ ਕਰਕੇ ਅਨੀਕੇਤ ਦਾ ਤਾਂ ਪਤਾ ਨਹੀਂ ਕੀ ਹੋਣਾ। ਚੈੱਕ ਕਰੋ ਗਾਇਸ।
ਮਾਮਾ, ਕੋਈ ਰੋਕ ਨਾ ਲਏ।
ਜਾਣ ਦੇ ਸਿੱਧਾ।
ਪੂਰੀ ਵੇਖਣ ਗਏ ਈ।
ਓ ਰਹਿਣ ਦੇ। ਗਾਇਸ, ਆ ਚੈੱਕ ਕਰੋ, ਇੱਥੇ ਪਾਨ ਪੂਨ।
किसी को कुछ पता नहीं लगा।
<laughs> ਓਏ, उधर भी चलते हैं हम।
ਮੇਰਾ ਵਿਆਹ ਹੋਣਾ ਵਾ।
ਓਏ, ਇਹ ਕੱਟ ਦੇਣਾ, ਵੇਖੀ ਜਾ। ਕਿੱਧਰ ਨੂੰ ਚੜੀਏ?
ਝੂਲੇ ਵੀ ਫ੍ਰੀ ਭਾਜੀ?
ਨਹੀਂ ਨਹੀਂ ਭਾਜੀ।
ਜ਼ਿਆਦਾ ਹੋ ਗਿਆ।
ਹਾਂ, ਜ਼ਿਆਦਾ ਹੋ ਗਿਆ ਮਾਮਾ। ਉਹਨਾਂ ਨੇ ਕਮਾਈ। ਆ ਚੈੱਕ ਕਰੋ ਗੱਡੀ। ਓਏ, ਐਰਕੀ ਵਧੀਆ ਲਾਇਆ ਇਹਨਾਂ ਨੇ ਸਗੋਂ ਪਿਛਲੀ ਵਾਰ ਨਾਲੋਂ।
ਓਏ, ਫਿਰ ਉਹ ਆ ਨਾ ਇੱਕ ਵਾਰੀ ਉਹ ਮੱਛੀਆਂ ਮੁੱਛੀਆਂ ਦਿਖਾਉਣੀਆਂ ਇਹਨਾਂ ਨੇ।
ਮੈਨੂੰ ਪਤਾ ਕੀ ਲੱਗਦਾ, ਜਿਹੜੀਆਂ ਨਹਿਰ 'ਚ ਮੱਛੀਆਂ ਹੁੰਦੀਆਂ, ਇਹਨਾਂ ਨੇ ਉਹੀ ਵਿਖਾ ਦੇਣੀਆਂ ਸੀ।
ਉਹ ਫੋਟੋ ਫੜ ਖਿੱਚ ਲੈਂਦੇ ਇੱਥੇ, ਲੋਕਾਂ ਨੂੰ ਕਹੋਗੇ 100-100 ਰੁਪਇਆ ਟਿਕਟ।
ਓ ਜਾ ਜਾ।
ਉਹਨਾਂ ਨੂੰ ਆ ਲੈਣ ਦੇ ਦੋ।
ਓਏ, ਐਕੁਏਰੀਅਮ ਲਾਗੇ ਜਾਂਦੇ ਆ ਆਪਾਂ ਰੋਜ਼ਾ ਇੱਥੋਂ ਵਲੌਗ।
ਤੇ ਉਹਨਾਂ ਨੂੰ ਦੋਨਾਂ ਨੂੰ ਆ ਲੈਣ ਦੇ ਯਾਰ।
ਆਹ ਦੇਖੋ ਗਾਇਸ, ਇੱਥੇ ਪੂਰਾ ਐ ਸੈਕਸ਼ਨ ਰੈਡੀ ਕੀਤਾ। ਐਰਕੀ ਆਪਾਂ ਐਰਕੀ ਐਤਵਾਰ ਆਵਾਂਗੇ ਤੇ ਇੱਥੇ ਆਪਾਂ ਖਾ ਪੀ ਜਾਵਾਂਗੇ, ਨਾਲੇ ਵੇਖ ਕੇ ਝੂਟੇ ਝਾਟੇ ਲਵਾਂਗੇ ਤੇ ਲੋਕ ਸਾਨੂੰ ਚੈੱਕ ਕਰੋ ਗਾਇਸ, ਇੱਥੇ ਬਹਿਣ ਲਈ।
ਓਏ ਭਾਲੂ।
ਓਏ ਹੋਏ।
ਓਏ, ਖਰੀਦਣ ਲਈ ਮਾਮਾ ਬਹਿ।
ਉਹ ਬਹਿਣ ਲਈ ਉਹ ਭਰਾ, ਖਰੀਦਣ ਲਈ ਇੱਥੇ ਕੌਣ ਤੇਰਾ ਫੁੱਫੜ ਖਲੋਤਾ ਆ?
ਚੱਕ ਕੇ ਲੈ ਸਕਦੇ। ਉਹ ਭਾਲੂ ਭਾਲੂ ਫੁੱਲਣ ਡਿਆ ਈ।
ਓਏ ਓ ਕੀ ਉਹਨੂੰ ਕਹਿੰਦੇ ਆ? ਉਹ ਰਹਿਣ ਦੇ ਯਾਰ, ਆ ਜਾਣਗੇ ਸੁੱਖੇ ਹੋਣੀ। ਉਹ ਵੇਖੋ ਗਾਇਸ, ਨਜ਼ਾਰਾ ਆ ਰਿਹਾ। ਓਏ ਹੋਏ ਹੋਏ ਹੋਏ, ਕਿੱਥੇ?
ਓਏ, ਇੰਨੀ ਵੱਡੀ।
ਓਏ ਹੋਏ, ਐਡੀਆਂ ਵੱਡੀਆਂ ਮੱਛੀਆਂ। ਕਹਿੰਦੇ ਜੱਟਾਂ ਨੂੰ ਵੀ ਜਾਨੂ ਜਾਨੂ ਹੋਣ ਲੱਗ ਪਈ। ਗਾਇਸ, ਕੌਣ?
ਕਿੱਥੇ ਚੜੀ ਆ?
ਉਹ ਚੈੱਕ ਕਰੋ ਗਾਇਸ, ਖਤਰੋਂ ਕੇ ਖਿਲਾੜੀ।
ਗਾਇਸ, ਚੈੱਕ ਕਰੋ ਇੱਧਰ ਕਿੰਨਾ ਸਮਾਨ ਲੱਗਾ, ਬਾਜ਼ਾਰ ਲੱਗਾ। ਮੈਨੂੰ ਤਾਂ ਲੱਗਾ ਕੁੱਖ ਵੀ ਨੀ ਲੱਗਾ ਹੋਣਾ ਹਜੇ ਗਾਇਸ। ਤੇ ਆਓ ਵੇ ਯਾਰ, ਮੈਨੂੰ ਲੱਗਦਾ ਨਹੀਂ ਹੈ, ਨਹੀਂ ਆ ਯਾਰ। ਉਹ ਨਹੀਂ ਹੋਣਾ ਯਾਰ, ਮੇਰੇ ਤੋਂ ਰਿਚਾਰਜ ਹੈ ਨਹੀਂ ਆ।
ਫੋਨ ਕਰ ਮਾੜਾ ਜਿਹਾ ਯਾਰ, ਏਦਾਂ ਨਾ ਕਰ ਯਾਰ।
ਇੱਧਰ ਚੈੱਕ ਕਰੋ ਗਾਇਸ,
ਭਾਲੂ ਭੂਲੂ ਮਗਰਮੱਛ ਹੈਗੇ।
ਉਹ ਤਾਂ ਨਹੀਂ ਆ। ਆਹ ਵੇਖੋ ਗਾਇਸ, ਸਾਰੇ ਝੂਟੇ ਝਾੜੇ ਲੱਗਣ ਦੇ ਨੇ, ਕਈ ਚੱਲਣ ਵੀ ਦੇ ਨੇ ਤੇ ਪੈਸੇ ਪੂਹੇ ਆ।
ਹੈਲੋ ਹੈਲੋ ਲੋ ਮਾਮਾ, ਪੈਸੇ ਪੂਹੇ ਲੈ ਲਾ ਤੂੰ ਮਗਰ ਟਿਕਟਾਂ ਯਾਰੀ ਦੋਸਤੀ ਕੱਢ ਲੈ ਏਦਾਂ ਕੀ ਆ। ਚੱਲ ਭਾਈ ਲਿਆਓ, ਤੁਹਾਡਾ ਵਲੋਗ ਬਣਾਉਣੇ, ਫੇਮਸ ਕਰ ਦਿਓ ਤੁਸੀਂ, ਟਿਕਟ ਦੇ ਦਿਓ ਬਾਅਦ ਚ।
ਹਾਂ, ਉਹ ਟਾਵਰ ਵੀ ਬਣਨ ਦਿਆ ਸੀ ਉੱਥੇ, ਕਿਹੜਾ ਇਹਨੂੰ ਕਹਿੰਦੇ ਆ, ਲੰਡਨ ਟਾਵਰ।
ਇੱਕ ਟਿਕਟ ਲਓ ਨਾ, ਉਹਨਾਂ ਕੋਲ ਪਾਸ ਹੋਣੇ ਵੇ ਪਾਸ।
ਪਾਸ ਹੈਗੇ। ਉਹ ਮੇਰੀ ਗੱਲ ਸੁਣ, ਉਹ ਟਿਕਟ ਵਾਲਾ ਸਕੈਮ ਕਰਾਂਗੇ।
ਸੁਣ, ਆਵੇ ਮੇਰੀ ਵੀਡੀਓ ਬਣਾ, ਮੇਰੀ ਵੀਡੀਓ।
ਹਾਂ ਹਾਂ, ਬਣਾਉਣਾ ਬਣਾ।
ਮੈਂ ਨਾ ਸਾਰਿਆਂ ਨੂੰ ਆਈਡੀਆ ਦਿੰਨਾ, ਜਿੱਦਾਂ ਜਿੰਨੀ ਮਰਜ਼ੀ ਟਿਕਟ ਆ 500 ਦੀ ਹਨਾ, 500 ਦੀ ਭਾਵੇਂ ਇੱਕ ਟਿਕਟ ਲਓ, ਫੋਟੋ ਸਟੇਟ ਕਰਾਓ ਚੁੱਪ ਕਰਕੇ ਤੇ ਕਿਸੇ ਨੂੰ ਦੱਸਿਓ ਨਾ, ਨਾ ਗੰਦੇ ਗੰਦੇ ਕਮੈਂਟ ਪਾਉਣੇ ਆ, ਠੀਕ ਆ?
ਹਾਂ, ਆਈਡੀਆ ਦੇਣਾ। ਹਾਂ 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 ਹਾਂ, ਆਹੋ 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 ਆਹੋ। ਹੂੰ ਹੂੰ ਨਾ ਨਾ, ਕਹਿੰਦੇ ਨਹੀਂ ਕਰਨੇ।
ਇੰਨੇ ਵਧੀਆ ਤੁਹਾਨੂੰ ਆਈਡੀਆ ਦਿੱਤਾ, ਤਾਂ ਕਰਕੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ।
ਹਾਂਜੀ ਹਾਂਜੀ, ਕਰ ਦਿਓ, ਕਰ ਦਿਓ, ਸਾਰੇ ਜਾਣੇ ਕਰ ਦਿਓ। ਤੇ ਜਿਹੜੇ 101 ਸਬਸਕ੍ਰਾਈਬਰ ਹੋਏ ਮੇਰੇ, ਸਾਰਿਆਂ ਨੂੰ ਧੰਨਵਾਦ ਤੇ ਕੰਗ੍ਰੈਚੁਲੇਸ਼ਨ ਸਾਰਿਆਂ ਨੂੰ।
ਹਾਂਜੀ, ਧੰਨਵਾਦ।
ਮੇਰੇ 101 ਸਬਸਕ੍ਰਾਈਬਰ ਹੋ ਗਏ 2.5 ਸਾਲਾਂ ਬਾਅਦ 101।
ਹਾਂਜੀ ਹਾਂਜੀ, ਢਾਈਆਂ ਸਾਲਾਂ
ਆਹੋ ਭਰਾ, ਪਹਿਲਾਂ ਗੇਮਿੰਗ ਕਰਦਾ ਹਾਂ ਤੇ ਉੱਥੇ ਆ ਅੰਡਰ ਵਾਟਰ ਫਿਸ਼।
ਉਹ ਆ ਲੈ ਆ ਲੈ, ਤੂੰ ਕਹਿੰਦਾ 40 ਰੁਪਏ ਟਿਕਟ ਆ।
ਇੱਥੇ ਗਈ 100 ਰੁਪਏ ਟਿਕਟ ਜੇ ਅੰਦਰ ਮੱਛੀਆਂ ਵਿਖਾਉਣ ਦੀ।
ਅਭੀ ਭਾਈ ਆਵੇ, ਇੱਥੋਂ ਐਂਟਰੀ ਹੋਣੀ ਮੇਰੀ ਏਦਾਂ।
ਇੱਥੋਂ ਐਂਟਰੀ ਹੋਣੀ ਹੈ ਤੇ
ਚਲੋ ਤੂੰ ਰਾਤੀ ਆਉਂਦੇ ਨਾ ਥੋੜਾ ਜਿਹਾ ਫੇਰ
ਹਾਂ ਹਾਂ, ਇਸ ਨਹੀਂ ਭਰਾਵਾ, ਹੋਰ ਘਰੇ।
ਆਪਾਂ ਫ੍ਰੀ ਚ ਨਹੀਂ ਆਏ, ਆਪਾਂ 100-100 ਰੁਪਇਆ ਦੇ ਕੇ ਆਏ ਹਾਂ।
ਹਾਂਜੀ ਹਾਂਜੀ ਗਾਇਸ, 100 ਰੁਪਏ ਦੀ ਕੇ ਕਿਹਦੇ ਨਹੀਂ ਕਮੈਂਟ ਕਰਨਾ, ਫ੍ਰੀ ਚ ਆਏ ਆ।
100 ਆਪਾਂ ਦੇ
ਹੁਣ ਗਾਇਸ ਆਪਾਂ ਦੂਜੇ ਪਾਸੇ ਚੱਲਦੇ ਆ। 100 ਰੁਪਏ ਦੇ ਐਵੇਂ ਹੀ ਆ ਯਾਰ, ਮੱਛੀਆਂ ਵਾਲਾ ਮੈਂ ਹਿਸਾਬ ਲਾਇਆ।
ਜੇ ਵਿੱਚ ਝੂਲੇ ਝਾਲੇ
ਆਹ ਦੇਖੋ, ਖਾਲੀ ਚਲਾਈ ਜਾਂਦੇ ਯਾਰ, ਸਾਨੂੰ ਬਿਠਾ।
ਕਰੀਏ ਗੱਲ ਵੇ, ਕਰੀਏ ਗੱਲ, ਆ ਕਰੀਏ ਗੱਲ।
ਹਾਂ, ਜਾਣਾ ਸੀ ਅੰਦਰ ਤੇ ਅੰਦਰ ਜਾਇਆ ਨਹੀਂ ਗਿਆ ਕਿਉਂਕਿ ਆ ਵੀ ਆ ਗਏ ਸਾਰੇ ਜਣੇ ਤੇ ਇਹ ਆਂਦੇ, ਮੈਂ ਕਿਹਾ ਆਓ ਤੁਹਾਨੂੰ ਰਾਜ ਦਿਖਾਈਏ। ਤੇ ਆ ਚੈੱਕ ਕਰੋ ਗਾਇਸ, ਇੱਥੇ ਸਾਰੀ ਮਾਰਕੀਟ ਲੱਗੀ ਹੋਈ ਆ ਤੇ ਆਪਾਂ ਤੁਹਾਨੂੰ ਵਿਖਾਉਂਦੇ ਆ ਜਿਹੜਾ ਫਿਸ਼ ਟੈਂਕ ਆ ਇਹਦੇ ਵਿੱਚ।
ਆ ਗਏ ਮਗਰਮੱਛ ਆ ਗਏ।
ਵੇਖੋ, ਚੈੱਕ ਕਰੋ ਗਾਇਸ, ਇੰਨਾ ਕੀ ਆ। ਤੇ ਮੈਂ ਕਿਹਾ ਛਿੱਤਰ ਨਹੀਂ ਖਾਣੇ, ਇਸ ਕਰਕੇ ਆਪਾਂ ਪੁੱਠੇ ਕੰਮ ਨਹੀਂ ਕਰ ਸਕਦੇ। ਤੇ ਹੁਣ ਆਪਾਂ ਚੱਲਦੇ ਆਂ ਗਾਇਸ ਸਿੱਧਾ ਟਿਊਸ਼ਨ ਦੇ।
ਮੇਲਾ ਦਿਖਾਉਂਦੇ ਤੁਹਾਨੂੰ।
ਗਾਇਸ, ਟਾਈਮ ਹੋ ਚੱਲਾ ਆ ਤੇ ਹੁਣ ਆਪਾਂ ਤੁਹਾਨੂੰ ਸਿੱਧਾ ਮਿਲਦੇ ਆਂ ਗੁਰਦਾਰੇ।
ਬਹੁਤ ਖਾਸ।
ਬਾਏ ਗਾਇਸ। ਉਹ ਇੰਨਾ ਕੀ ਆ ਯਾਰ। ਗਾਇਸ, ਆ ਚੈੱਕ ਕਰੋ ਤੇ ਆ ਚੈੱਕ ਕਰੋ, ਫਿਸ਼ਾਂ ਹੀ ਫਿਸ਼ਾਂ ਅੰਦਰ।
ਕਿਹੜੀ ਪਾਣੀ ਤੋਂ ਆ ਪਾਣੀ ਤੋਂ
ਤੇ ਆ ਚੈੱਕ ਕਰੋ,
100 ਰੁਪਇਆ ਦੇ
ਚੈੱਕ ਕਰੋ ਗਾਇਸ, ਮੱਛੀਆਂ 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 ਹੀ ਮੱਛੀਆਂ।
ਝੂਲੇ ਨੇ
ਤੇ ਹੁਣ ਆਪਾਂ ਜਾਵਾਂਗੇ ਜਿੱਦਣ ਆਪਾਂ ਪੈਸੇ ਲਵਾਂਗੇ ਉਦਣ ਅੰਦਰ ਜਾਵਾਂਗੇ।
ਅੰਦਰ ਤੇ ਵਾਲੇ ਲੋਕ।
ਨਹੀਂ ਜਾ ਸਕਦੇ, ਬਾਂਕਰ ਕਹਿੰਦੇ ਅੰਦਰ ਹੀ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕੀ ਹਾਲ ਚਾਲ ਦੋਸਤੋ? ਆਪਾਂ ਆ ਚੁੱਕੇ ਖਾੜੇ ਤੇ ਪੈ ਚੁੱਕੇ ਨੇ ਛਿੱਤਰ।
ਖਾੜੇ ਪੈਣ ਲੱਗੇ ਆ ਇਹਨਾਂ ਨੂੰ ਸ਼ੇਦਰ ਵੀਰ ਜੀ ਨੂੰ।
ਤੇ ਕਿੱਦਾਂ ਭਾਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਇਹ ਦੱਸੋ, ਆ ਵੇਖ ਲੋ, ਸਾਡਾ ਫੋਨ ਹੀ ਨਹੀਂ ਚੁੱਕਦੇ।
ਭਰਾ, ਰਿਚਾਰਜ ਹੀ ਨਹੀਂ ਕਰਾਇਆ।
ਵੀਰੇ।
ਬਸ।
ਭੁੱਲਰ ਦਾ ਫੋਨ ਬਹੁਤਾ ਭਾਰਾ ਵਾ ਤੇ ਇਹਨੂੰ ਕਿਹਾ ਕਰੋ
ਇਹ ਪੰਜ ਛੇ ਬੰਦੇ, ਪੰਜ ਛੇ
ਜੇਸੀਬੀ ਰੱਖਿਆ ਕਰੋ ਭਾਈ ਨਾਲ।
ਦੇ ਦੋ ਭਾਈ ਫਿਰ, ਘਰੋਂ ਕਢਾ ਲਓ ਜੇਸੀਬੀ, ਮੰਮੀ ਨੂੰ ਪੁੱਛ ਕੇ ਕਹੋ।
ਦੇਸੀ ਜੇਸੀਬੀ, ਦੇਸੀ ਦੇਸੀ।
ਤੇ ਗਾਇਜ਼ ਆਪਾਂ ਖਾੜੇ ਆ ਚੁੱਕੇ, ਕਮਲ ਘੋਲ ਰਹੇ ਨੇ ਤੇ ਆਪਾਂ ਸੋਚਿਆ ਸੀ ਜਾਂਦੇ ਆ ਕਿਤੇ ਤੇ
ਪਿੱਛੇ ਭਾਜੀ।
ਓਏ ਕਰਨ ਭਾ।
ਹਾਂਜੀ ਭਾਜੀ।
ਆਇਆ।
ਕਿੱਥੇ?
ਵਲੋਗ 'ਚ ਤੁਰ ਫਿਰ ਕੇ ਆਈਏ। ਗਾਇਸ ਹੁਣ ਆਪਾਂ ਚੱਲੇ ਆ ਜੂਸ ਪੀਣ ਤੇ ਜਸਕੀਰਤ ਡਿਆ ਆ ਆਪਣੀ ਸਕੂਟਰੀ ਚਲਾਉਣ ਤੇ ਆ ਤੁਸੀਂ ਮਿਰਰ ਦੇ ਵਿੱਚ ਚੈੱਕ ਕਰ ਸਕਦੇ ਹੋ ਤੇ ਨਾਲ ਹੀ ਉਹਦੇ ਮੈਂ ਆ। ਤੇ ਮੈਂ ਵੀ ਆਪਣੀ ਵੀਡੀਓ ਤਾਂ ਨਹੀਂ ਬਣਾ ਰਿਹਾ ਕਿਉਂਕਿ ਉਹ ਬੜਾ ਆ ਇੱਥੇ ਟ੍ਰੈਫਿਕ ਬੜਾ। ਹੁਣ ਆਪਾਂ ਤੁਹਾਨੂੰ ਮਿਲਦੇ ਸਿੱਧਾ ਹੀ ਜੂਸ ਪੀਣ ਵਾਲੀ ਰੇਹੜੀ ਤੇ। ਆਓ ਰਹੀ ਜਿਹੜੀ, ਆਓ ਰਹੀ। ਆਪਾਂ ਆ ਚੁੱਕੇ ਆ ਜੂਸ ਪੀਣ ਤੇ ਜਸ ਭਾਜੀ ਆਂਦੇ ਅੱਜ ਮੈਂ ਨਹੀਂ ਪੀਣਾ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਹੀਂ ਪੀਣਾ ਤੇ ਅਸੀਂ ਪੀ ਲੈਂਦੇ ਆ, ਕੋਈ ਗੱਲ ਨਹੀਂ। ਤੇ ਉਹ ਚੈੱਕ ਕਰੋ ਹੋ। ਤੇ ਗਾਇਸ ਹੁਣ ਆਪਾਂ ਸਿੱਧਾ ਮਿਲਦੇ ਤੁਹਾਨੂੰ ਜੂਸ ਪੀ ਕੇ, ਫਿਰ ਚੱਲਦੇ ਗਾਇਸ ਗੁਰਦੁਆਰੇ। ਟਾਈਮ ਥੋੜਾ ਜ਼ਿਆਦਾ ਹੋ ਗਿਆ, ਪੈਟਰੋਲ ਪਵਾਉਣ ਚੱਲ ਗਏ। ਸੱਚੀ ਗੱਲ ਜਿਹੜੀ ਆ, ਜਸ ਦੀ ਸਕੂਟਰੀ ਦਾ ਪੈਟਰੋਲ ਖਤਮ ਹੋ ਗਿਆ। ਆਪਣਾ ਆ ਚੁੱਕਾ ਹੈ ਸ਼ੇਕ ਤੇ ਆਪਾਂ ਪੀ ਕੇ ਚੱਲਦੇ ਆ ਫਿਰ ਗੁਰਦੁਆਰੇ ਸੁੱਖ ਆਸਣ ਕਰਾਉਣ। ਤੇ ਵੀਰ ਆਂਦਾ ਮੇਰੀ ਨਾ ਬਣਾਈਂ, ਮੈਂ ਨਹੀਂ ਬਣਾਉਂਦੇ। ਆਹੋ ਗਾਇਸ ਹੁਣ ਪੀ ਕੇ ਚੱਲਦੇ ਆ। ਆਪਾਂ ਫੇਰ ਆ ਚੁੱਕੇ ਆ ਗੁਰਦੁਆਰੇ, ਜਗਦੀਪ ਭਾਜੀ ਮਿਲ ਚੁੱਕੇ ਨੇ, ਵੀ ਆ ਚੁੱਕਾ ਹੈ। ਤੇ ਹੁਣ ਆਪਾਂ ਸਿੱਧਾ ਸਿੱਧਾ ਤੁਹਾਨੂੰ ਮਿਲਦੇ ਆ ਸੁੱਖ ਆਸਣ ਕਰਾ ਕੇ। ਬਾਏ ਗਾਇਸ। ਕਰਨ ਭਾਈ ਇੱਥੇ ਹੀ ਬੈਠੇ ਆ। ਗਾਇਸ ਅਜੇ ਵੀ ਗੱਤਕਾ ਚੱਲ ਰਿਹਾ ਆਪਣਾ ਅਖਾੜਾ। ਤੇ ਗਾਇਸ ਅੱਜ ਆਪਾਂ ਕੋਈ ਗੇਮ ਨਹੀਂ ਖੇਡਣੀ, ਹੁਣ ਆਪਾਂ ਤੁਹਾਨੂੰ ਸਿੱਧਾ ਹੀ ਅਖਾੜੇ ਤੇ ਚਲੋ ਮਾੜਾ ਮਾੜਾ ਖੇਡਦੇ ਆ ਗੱਤਕਾ ਤੇ ਫੇਰ ਆਪਾਂ ਤੁਹਾਨੂੰ ਸਿੱਧਾ ਜਾਣ ਵਕਤ ਮਿਲਦੇ ਆ। ਬਾਏ ਗਾਇਸ। ਆਪਾਂ ਖਾੜਾ ਸਮਾਪਤ ਕਰਕੇ ਫਤਿਹਨਾਮਾ ਲੈ ਕੇ ਤੇ ਆ ਮੁੰਡਿਆਂ ਤੇ ਗੇਮ ਖੇਡਣੀ, ਮੈਂ ਕਿਹਾ ਗੇਮ ਨਹੀਂ ਖੇਡਣੀ। ਤੇ ਗਾਇਸ ਆਪਾਂ ਗੁਰਦੁਆਰੇ ਬੂਹੇ ਅਗਾੜੀ ਵੀ ਨਹੀਂ ਬਹਿਣਾ, ਹੁਣ ਆਪਾਂ ਸਿੱਧਾ ਚੱਲਦੇ ਆ ਘਰੇ। ਸਾਰਿਆਂ ਨੂੰ ਬਾਏ ਬਾਏ ਕਰ ਦਿੰਦੇ ਆ। ਤੇ ਚਲੋ ਗਾਇਸ, ਜਿਹਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। Bye bye guys.